ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਦਾ ਸਵਾਗਤ ਹੈ ਫਿਰ ਤੋਂ ਤੁਹਾਡੇ ਆਪਣੇ ਚੈਨਲ ਤੇ Punjabi preet Gallery boutique ਦੇ ਉੱਪਰ। ਅੱਜ ਆਪਣੀ ਮਸ਼ੀਨ ਦਿਖਾ ਰਹੇ ਹਾਂ ਤੁਹਾਨੂੰ, ਵਰਕ ਚੱਲ ਰਿਹਾ ਹੈਗਾ। ਹਾਂਜੀ, ਕੰਪਿਊਟਰ ਮਸ਼ੀਨ ਤੇ ਵਰਕ ਤੁਸੀਂ ਦੇਖ ਸਕਦੇ ਹੈਗੇ ਹੋ। ਤੁਸੀਂ ਕਿਸੇ ਵੀ ਤਰ੍ਹਾਂ ਦਾ machine work ਆਪਣੇ ਕੋਲੋਂ ਰੈਡੀ ਕਰਵਾ ਸਕਦੇ ਹੋ। ਬੁਟੀਕ ਵਾਲੀਆਂ ਭੈਣਾਂ ਵੀ ਜਿਨ੍ਹਾਂ ਨੇ ਜ਼ਿਆਦਾ suits ਰੈਡੀ ਕਰਵਾਉਣੇ ਨੇ, ਉਹ ਵੀ ਆਪਣੇ ਕੋਲੋਂ ਕਰਵਾ ਸਕਦੇ ਨੇ। ਆਪਾਂ ਕੋਈ ਵੀ ਡਿਜ਼ਾਈਨ ਤੁਹਾਨੂੰ ਰੈਡੀ ਕਰਕੇ ਦੇਵਾਂਗੇ। ਪ੍ਰੋਸੈਸਿੰਗ ਦੇ ਵਿੱਚ ਕੰਮ ਚੱਲ ਰਿਹਾ ਹੈਗਾ। ਸੋ ਜਿਨ੍ਹਾਂ ਨੇ ਵੀ ਆਰਡਰ ਕਰਨਾ ਹੁੰਦਾ, ਕੋਈ ਵੀ ਡਿਜ਼ਾਈਨ ਹੈ ਜਿਹੜਾ machine work ਦਾ, ਤੁਸੀਂ ਸਾਡੇ ਕੋਲੋਂ ਕਰਵਾ ਸਕਦੇ ਹੈਗੇ ਹੋ। ਆਪਣੇ ਵੱਲੋਂ ਤੁਸੀਂ ਸੈਂਡ ਕਰ ਸਕਦੇ ਹੋ। ਡਿਜ਼ਾਈਨ ਦਿਖਾਉਂਦੇ ਆ, ਦੇਖੋ, ਆ ਦੇਖੋ, ਹੋ ਰਿਹਾ ਸੀ ਇਹ ਰੈਡੀ ਗ੍ਰੀਨ suits. ਇਹ ਬਹੁਤ ਹੀ ਪਿਆਰੇ, ਇਹ ਹਾਫ ਸਾਈਡ ਬਣ ਚੁੱਕੀ ਹੈ ਐਂਡ ਹਾਫ ਸਾਈਡ ਬਣਨ ਵਾਲੀ ਹੈਗੀ ਹੈ। ਨੈਕ ਸੈਂਟਰ 'ਚ ਆਏਗੀ ਪੂਰੀ। ਇਹ ਹਾਫ ਸਾਈਡ ਦਾ ਜੋ ਨੈਕ ਹੈ, ਬਣ ਚੁੱਕਿਆ ਹੈਗਾ। ਨੈਕਸਟ ਦੇਖੋ, ਸੂਟ ਆਪਣੇ ਇਹ ਵੀ ਆਪਾਂ ਰੈਡੀ ਕੀਤਾ ਹੈ। ਗਲਾਸ ਟਿਸ਼ੂ ਦਾ ਫੈਬਰਿਕ ਸੀਗਾ, ਕਸਟਮਰ ਦਾ ਫੈਬਰਿਕ ਸੀਗਾ, ਇਸ ਦੇ ਉੱਪਰ ਆਪਾਂ ਵਰਕ ਕੀਤਾ। ਦੇਖੋ ਕਿੰਨਾ ਸੋਹਣਾ ਵਰਕ ਹੋਇਆ, ਮਸ਼ੀਨ ਨਾਲ ਹੀ ਹੋਇਆ ਹੈਗਾ, machine work ਹੀ ਹੈਗਾ। ਸੋ ਸਲੀਵਸ ਤੇ ਵੀ ਵਰਕ ਕੀਤਾ ਹੋਇਆ ਦੇਖ ਸਕਦੇ ਹੋ ਤੁਸੀਂ। ਤੁਸੀਂ ਆਪਣਾ ਫੈਬਰਿਕ ਵੀ ਸਾਨੂੰ ਭੇਜ ਸਕਦੇ ਹੋ, ਵਰਕ ਵੀ ਕਰਵਾ ਸਕਦੇ ਹੈਗੇ ਹੋ। ਬਹੁਤ ਸੋਹਣਾ ਵਰਕ ਹੋਇਆ ਹੋਇਆ ਦੇਖ ਸਕਦੇ ਹੋ। ਆਪਣੀ ਮਰਜ਼ੀ ਦੇ ਨਾਲ ਤੁਸੀਂ ਕਲਰ ਐਡ ਕਰਵਾ ਸਕਦੇ ਹੋ। ਜੋ ਵੀ ਕਲਰ ਤੁਹਾਨੂੰ ਪਸੰਦ ਹੈ, ਤੁਸੀਂ ਇਸ ਵਿੱਚ ਐਡ ਕਰਵਾ ਸਕਦੇ ਹੈਗੇ ਹੋ। ਇਹ ਬਹੁਤ ਹੀ ਸੋਹਣਾ ਕੰਬੀਨੇਸ਼ਨ ਰੈਡੀ ਹੋਇਆ ਸੀ। ਬਹੁਤ ਹੀ ਸੋਹਣਾ ਸੂਟ, ਬਹੁਤ ਹੀ ਪਿਆਰਾ ਸੂਟ ਬਣਿਆ ਸੀ ਕਸਟਮਰ ਦਾ। ਸੋ ਤੁਸੀਂ ਵੀ ਇਸ ਤਰ੍ਹਾਂ ਦੇ ਸੂਟ, ਕੋਈ ਵੀ ਡਿਜ਼ਾਈਨਿੰਗ ਹੈ, ਆਪਣੇ ਕੋਲੋਂ ਕਰਵਾ ਸਕਦੇ ਹੋ। ਖੁਦ ਦਾ ਡਿਜ਼ਾਈਨ ਸਾਨੂੰ ਭੇਜ ਸਕਦੇ ਹੋ, ਖੁਦ ਦਾ ਫੈਬਰਿਕ ਭੇਜ ਸਕਦੇ ਹੋ। ਅਗਰ ਤੁਸੀਂ ਸਾਡੇ ਕੋਲੋਂ ਫੈਬਰਿਕ ਲੈਣਾ ਤਾਂ ਸਾਡੇ ਕੋਲੋਂ ਵੀ ਫੈਬਰਿਕ ਲੈ ਸਕਦੇ ਹੈਗੇ ਹੋ। ਅਸੀਂ ਤੁਹਾਨੂੰ WhatsApp ਦੇ ਉੱਪਰ ਸੈਂਡ ਕਰ ਦੇਵਾਂਗੇ ਜੋ ਫੈਬਰਿਕ ਸਾਡੇ ਕੋਲ ਅਵੇਲੇਬਲ ਹੁੰਦਾ ਉਸ ਟਾਈਮ ਤੋਂ। ਤੁਹਾਨੂੰ ਜਿਹੜਾ ਵੀ ਕਲਰ ਚਾਹੀਦਾ, ਅਸੀਂ ਉਹ ਹੀ ਮੰਗਵਾ ਕੇ ਤੁਹਾਡਾ ਸੂਟ ਰੈਡੀ ਕਰ ਦੇਵਾਂਗੇ। ਸੋ suits ਦੀ ਫਿਨਿਸ਼ਿੰਗ ਤੁਸੀਂ ਦੇਖ ਸਕਦੇ ਹੈਗੇ ਹੋ। ਜੋ ਜੋ ਸੂਟ ਰੈਡੀ ਨੇ, ਮੈਂ ਤੁਹਾਨੂੰ ਦਿਖਾਉਣੀ ਆ। ਨੈਕਸਟ ਦੇਖੋ, ਇਹ ਵੀ ਕਿਸੇ ਕਸਟਮਰ ਨੇ ਰੈਡੀ ਕਰਵਾਏ ਸੀ ਦੋ ਸੂਟ, ਬਹੁਤ ਹੀ ਸੋਹਣੇ ਸੀਗੇ ਪਾਕਟ ਡਿਜ਼ਾਈਨ ਦੇ। ਹਾਂਜੀ, ਪਾਕਟ ਡਿਜ਼ਾਈਨ ਬਣਾਇਆ ਹੋਇਆ ਸਾਈਡ ਤੇ ਆ ਦੇਖੋ, ਇਹ ਪਾਕਟ ਲਈ ਇਹਨਾਂ ਨੇ ਐਮਬ੍ਰੋਇਡਰੀ ਕਰਵਾਈ ਹੈਗੀ ਆ। ਬਹੁਤ ਹੀ ਸੋਹਣੀ ਵਰਕ ਕਰਵਾਇਆ ਹੋਇਆ, ਨੈਕ ਬਣਿਆ ਹੋਇਆ ਬਹੁਤ ਹੀ ਸੋਹਣਾ। ਫਿਨਿਸ਼ਿੰਗ ਤੁਸੀਂ ਦੇਖ ਸਕਦੇ ਹੈਗੇ ਹੋ ਵਰਕ ਦੀ। ਫੈਬਰਿਕ ਕਸਟਮਰ ਦਾ ਹੀ ਸੀਗਾ ਜੀ। ਸੋ ਇੱਕ ਸੂਟ ਰੈਡੀ ਕੀਤਾ ਸੀਗਾ ਤਾਂ ਉਹੀ ਡਿਜ਼ਾਈਨ ਕਿਸੇ ਨੇ ਦੂਸਰੇ ਕਲਰ ਦੇ ਉੱਤੇ ਵੀ ਰੈਡੀ ਕਰਵਾਇਆ ਹੈਗਾ, ਕਸਟਮਰ ਨੂੰ ਪਸੰਦ ਆਇਆ। ਫਿਨਿਸ਼ਿੰਗ ਦੇਖੋ, ਕਲੋਜ਼ਅਪ ਦੇਖੋ ਵਰਕ ਦਾ। ਇਹ machine work ਹੈਗਾ ਜੀ ਸਾਰਾ। ਜੋ machine work ਹੁੰਦਾ ਜੀ, ਆਪਣੇ ਕੋਲ ਛੇ ਸੌ ਤੋਂ ਸਟਾਰਟ ਹੋ ਜਾਂਦਾ ਹੈ, ਛੇ ਸੌ, ਸੱਤ ਸੌ। ਬਾਕੀ ਜਿੰਨਾ ਜ਼ਿਆਦਾ ਮਤਲਬ ਵਰਕ ਹੋਏਗਾ, ਜਿਵੇਂ ਸਲੀਵਸ ਤੇ ਹੋਏਗਾ, ਬਾਟਮ ਤੇ ਹੋਏਗਾ। ਨੈਕਸਟ ਦੇਖੋ, ਕਰੇਪ ਦੇ ਉੱਤੇ ਸੂਟ ਰੈਡੀ ਹੋਏ ਸੀ, ਬਹੁਤ ਸੋਹਣਾ ਵਰਕ। ਇਹ ਵੀ ਇੱਕ ਇੱਕ ਆਂਟੀ ਦੇ ਸੂਟ ਸੀਗੇ, ਦੋ ਭੈਣਾਂ ਦੇ, ਤਾਂ ਦੋ ਸੂਟ ਆਪਾਂ ਰੈਡੀ ਕੀਤੇ ਆ। ਸੇਮ ਡਿਜ਼ਾਈਨ ਰੈਡੀ ਕੀਤਾ ਹੈਗਾ, ਬਹੁਤ ਹੀ ਸੋਹਣਾ, ਬਹੁਤ ਹੀ ਪਿਆਰਾ।
ਕਲਰਸ ਦੇਖੋ ਬਹੁਤ ਅੱਛੇ, ਕੰਬੀਨੇਸ਼ਨ ਬਹੁਤ ਸੋਹਣਾ ਹੈ ਜੀ। ਇਹ ਪਿਓਰ ਕਰੇਪ ਦਾ ਫੈਬਰਿਕ ਯੂਜ਼ ਕਰਕੇ ਉੱਪਰ ਇਸ ਦਾ ਆਪਾਂ ਘੇਰਾ ਤੇ ਵਰਕ ਕੀਤਾ ਹੈ ਐਂਡ ਸਲੀਵਸ ਤੇ ਵਰਕ ਕੀਤਾ ਹੈਗਾ। ਨੈਕਸਟ ਦੇਖੋ, ਇਹ ਸਿੰਪਲ ਸੋਬਰ, ਇਹ ਵੀ ਕਸਟਮਰ ਨੇ ਆਪਣੀ ਪਸੰਦ ਦਾ ਸੂਟ ਰੈਡੀ ਕਰਵਾਇਆ ਸੀ। ਵਰਕ ਦੇਖੋ ਜੀ ਤੁਸੀਂ, ਬਹੁਤ ਹੀ ਸੋਹਣਾ। ਕਲਰ ਦੀ ਫਿਨਿਸ਼ਿੰਗ, ਸੌਰੀ, ਕੰਮ ਦੀ ਫਿਨਿਸ਼ਿੰਗ ਤੁਸੀਂ ਕਲੋਜ਼ਅਪ ਤੋਂ ਚੈੱਕ ਕਰ ਸਕਦੇ ਹੋ, ਵਰਕ ਦੇਖ ਸਕਦੇ ਹੈਗੇ ਹੋ। ਇਹ ਬਹੁਤ ਸੋਹਣਾ ਇਹ ਘੇਰੇ ਤੇ ਵਰਕ ਸੀਗਾ, ਬਹੁਤ ਹੀ ਸੋਹਣੀ ਵੇਲ ਪਾਈ ਹੋਈ ਹੈ। ਸਿੰਪਲ ਸੋਬਰ ਜਿਹਾ ਇੱਕ ਡਿਜ਼ਾਈਨ ਸੀਗਾ। ਇਸ ਦੇ ਸਲੀਵਸ ਤੇ ਵੀ ਵਰਕ ਹੈਗਾ, ਬਹੁਤ ਹੀ ਸੋਹਣਾ। ਸੋ ਇਸ ਤਰ੍ਹਾਂ ਤੁਸੀਂ ਵੀ ਕੋਈ ਵੀ ਡਿਜ਼ਾਈਨ ਹੈ ਆਪਾਂ ਨੂੰ ਸੈਂਡ ਕਰਕੇ ਬਣਵਾ ਸਕਦੇ ਹੈਗੇ ਹੋ। ਨੈਕਸਟ ਹਰ ਤਰ੍ਹਾਂ ਦੇ ਫੈਬਰਿਕ ਅਵੇਲੇਬਲ ਨੇ। ਆ ਦੇਖੋ, ਫੈਬਰਿਕ ਮੈਂ ਤੁਹਾਨੂੰ ਦਿਖਾਉਣ ਜਾ ਰਹੀ ਹਾਂ ਖੀਨ ਖਾਬ ਦਾ। ਹਾਂਜੀ, ਇੱਧਰ ਦੇਖੋ ਧਿਆਨ ਨਾਲ, ਕਲਰਸ ਓਪਨ ਕਰਕੇ ਦਿਖਾਓ। ਬਹੁਤ ਹੀ ਸੋਹਣਾ ਫੈਬਰਿਕ ਹੈ ਇਹ, ਬਨਾਰਸੀ ਖੀਨ ਖਾਬ, ਜਿਹਨੂੰ ਬਨਾਰਸੀ ਕਹਿ ਸਕਦੇ ਹਾਂ, ਬਰੋਕੇਟ ਸਿਲਕ ਵੀ ਕਹਿ ਸਕਦੇ ਹਾਂ, ਬਟ ਇਹ ਖੀਨ ਖਾਬ ਦਾ ਹੈਗਾ। ਇਹ ਅੰਦਰੋਂ ਪਲੇਨ ਹੋਏਗਾ, ਠੀਕ ਹੈ ਜੀ, ਅੰਦਰੋਂ ਪਲੇਨ ਹੋਏਗਾ, ਇਸ ਦੇ ਅੰਦਰ ਧਾਗੇ ਨਹੀਂ ਹੋਣਗੇ ਜੋ ਕਿ ਬਰੋਕੇਟ ਸਿਲਕ ਦੇ ਵਿੱਚ ਹੁੰਦੇ ਆ। ਇਹ ਖੀਨ ਖਾਬ ਦਾ, ਪਿਓਰ ਖੀਨ ਖਾਬ ਦਾ ਫੈਬਰਿਕ ਹੈਗਾ। ਕਲਰਸ ਆਪਸ਼ਨ ਤੁਸੀਂ ਦੇਖ ਹੀ ਰਹੇ ਹੋ, ਬਹੁਤ ਅੱਛੇ ਨੇ। ਇਸ ਵਿੱਚ ਡਾਰਕ ਸ਼ੇਡਸ ਆ ਐਂਡ ਲਾਈਟ ਸ਼ੇਡ ਵੀ ਆਪਾਂ ਲੈ ਕੇ ਆਏ ਹਾਂ। ਇਹ ਪਰ ਮੀਟਰ ਦੇ ਅਕੋਰਡਿੰਗ ਜਿਵੇਂ ਫੈਬਰਿਕ ਹੁੰਦਾ ਹੈ, ਤੁਸੀਂ ਇਸ ਨੂੰ ਮਸਲੀਨ ਦੀ ਬਾਟਮ ਨਾਲ ਵੀ ਐਡ ਕਰ ਸਕਦੇ ਹੋ। ਇਹ ਆਪਾਂ ਮਸਲੀਨ ਦੀ ਬਾਟਮਸ ਨਾਲ ਐਡ ਕੀਤਾ ਹੋਇਆ ਹੈ। ਤੁਸੀਂ ਕਰੇਪ ਦੀ ਬਾਟਮ ਨਾਲ ਵੀ ਐਡ ਕਰਵਾ ਸਕਦੇ ਹੋ ਸ਼ਰਟ ਨੂੰ। ਓਨਲੀ ਸ਼ਰਟ ਲੈਣਾ ਚਾਹੁੰਦੇ ਹੋ ਤਾਂ ਸ਼ਰਟ ਵੀ ਲੈ ਸਕਦੇ ਹੈਗੇ ਹੋ। ਕਲਰਸ ਆਪਸ਼ਨਸ ਤੁਹਾਨੂੰ ਦਿਖ ਰਹੀਆਂ ਨੇ। ਬਾਕੀ ਇਹ ਨਵੇਂ ਆਪਸ਼ਨਸ ਆਉਂਦੀਆਂ ਰਹਿੰਦੀਆਂ ਨੇ, ਕਿਉਂਕਿ ਇਹ ਸੇਲ ਹੋ ਜਾਣਗੀਆਂ, ਹੋਰ ਸਟਾਕ ਆ ਜਾਏਗਾ, ਹੋਰ ਸ਼ੇਡਸ ਆ ਜਾਣਗੇ। ਸੋ ਹਰ ਵੀਕ ਨਵਾਂ ਸਟਾਕ ਆਪਣੇ ਕੋਲ ਆਉਂਦਾ ਰਹਿੰਦਾ ਹੈਗਾ, ਤਾਂ ਆਪਸ਼ਨਸ ਕਾਫੀ ਮਿਲਦੀਆਂ ਰਹਿਣਗੀਆਂ ਤੁਹਾਨੂੰ। ਇਹਨਾਂ 'ਤੇ ਵਰਕ ਵੀ ਹੁੰਦਾ, ਬਾਟਮ 'ਤੇ ਵਰਕ ਵੀ ਕਰਵਾਇਆ। ਆਪ ਦੇਖੋ, ਇਹ ਸਾਰਾ ਬਰੋਕੇਟ ਦੇ ਫੈਬਰਿਕ ਰਹਿਣ ਵਾਲਾ ਹੈ, ਜੋ ਕਿ ਕਸਟਮਰਸ ਨੇ handwork ਕਰਵਾਇਆ ਹੋਇਆ ਹੈਗਾ। ਬਾਟਮਸ 'ਤੇ handwork ਕਰਵਾਇਆ ਸੀ ਆਪਾਂ। ਤਾਂ ਇਹ ਵੀ ਅੱਜ ਕੱਲ੍ਹ ਬਹੁਤ ਜ਼ਿਆਦਾ ਟਰੈਂਡ ਦੇ ਵਿੱਚ ਹੁਣ ਚੱਲ ਪਿਆ ਹੈਗਾ ਬਾਟਮ 'ਤੇ ਵਰਕ ਵਾਲਾ, ਜੋ ਗਰਮੀ ਦੇ ਵਿੱਚ ਵੀ ਚੱਲਿਆ ਸੀ, ਹੁਣ ਵਿੰਟਰ ਦੇ ਵਿੱਚ ਵੀ ਸਟਾਰਟ ਹੋ ਗਿਆ ਹੈਗਾ। ਖੀਨ ਖਾਬ ਦਾ ਸ਼ਰਟ ਪਲੱਸ ਕਰੇਪ ਦੀ ਬਾਟਮ ਦੇ ਉੱਪਰ ਵਰਕ ਆ। ਦੇਖੋ, ਵਰਕ ਕੀਤਾ ਹੋਇਆ ਬਾਟਮ ਦੇ ਉੱਪਰ। ਨੈਕਸਟ ਆ ਦੇਖੋ, ਸ਼ਿਮਰ ਦਾ ਫੈਬਰਿਕ ਹੈਗਾ ਜੀ, ਗਲਾਸ ਸ਼ਿਮਰ ਹੈਗਾ ਇਹ। ਇਸ ਦੇ ਉੱਤੇ ਕਸਟਮਰ ਨੇ ਵਰਕ ਕਰਵਾਇਆ ਹੈਗਾ, ਤੁਸੀਂ ਦੇਖ ਸਕਦੇ ਹੋ। ਵੀ ਨੈਕ ਬਣਿਆ ਹੋਇਆ, ਸਲੀਵਸ ਤੇ ਵਰਕ ਆਏਗਾ ਐਂਡ ਬਾਟਮ ਤੇ ਵੀ। ਨੈਕਸਟ ਹੈਗੇ ਆਪਣੇ ਕੋਲ ਟਾਈ ਐਂਡ ਡਾਈ ਦੇ ਸੂਟ ਹੈਗੇ, ਪਿਓਰ ਜੋਰਜਟ ਦਾ ਫੈਬਰਿਕ ਹੈ। ਦੇਖੋ, ਟਾਈ ਐਂਡ ਡਾਈ ਦੇ suits ਰੈਡੀ ਨੇ, ਨਾਲ ਦੁਪੱਟੇ ਲਾਈਨਿੰਗ ਵਾਲੇ ਹੈਗੇ ਨੇ। ਬਹੁਤ ਹੀ ਵਧੀਆ ਪਿਓਰ ਜੋਰਜਟ ਦਾ ਰਹਿਣ ਵਾਲਾ ਇਹ। ਕਲਰਸ ਆਪਾਂ ਕਸਟਮਰ ਦੀ ਡਿਮਾਂਡ ਦੇ ਉੱਤੇ ਐਡ ਕਰਵਾਏ ਹੈਗੇ। ਤੁਸੀਂ ਵੀ ਆਪਣੀ ਮਰਜ਼ੀ ਨਾਲ ਟਾਈ ਐਂਡ ਡਾਈ ਦਾ ਕੋਈ ਵੀ ਸੂਟ ਆਪਣੇ ਕੋਲ ਰੈਡੀ ਕਰਵਾ ਸਕਦੇ ਹੈਗੇ ਹੋ। ਆਪਣੇ ਕਲਰ ਆਪਸ਼ਨਸ ਦੇ ਵਿੱਚ ਤੁਸੀਂ ਕਰਵਾ ਸਕਦੇ ਹੋ, ਔਨ ਆਰਡਰ ਤੁਸੀਂ ਇਹ ਰੈਡੀ ਕਰਵਾ ਸਕਦੇ ਹੋ। ਬਾਕੀ ਇਹ ਵਾਲੇ ਜੋ ਹੈ, ਇਹ ਬਣ ਕੇ ਆਏ ਹੋਏ ਨੇ। ਯੈਲੋ ਤੇ ਪੈਰਟ ਕਲਰ ਅਵੇਲੇਬਲ ਹੈਗਾ ਆਪਣੇ ਕੋਲ, ਪਰਪਲ ਵੀ ਅਵੇਲੇਬਲ ਹੈ, ਬਲੂ ਵੀ ਹੈਗਾ।
ਤਾਂ ਤੁਸੀਂ ਦੇਖ ਰਹੇ ਹੈਗੇ ਹੋ, ਇਹ ਟਾਈ ਐਂਡ ਡਾਈ ਦੇ ਸੂਟ ਜੋ ਕਿ ਟ੍ਰੈਂਡ ਦੇ ਵਿੱਚ ਚੱਲ ਰਹੇ ਨੇ, ਉਹ ਵੀ ਆਪਣੇ ਕੋਲ ਤੁਹਾਨੂੰ ਮਿਲ ਜਾਣਗੇ। ਸੋ ਇਸ ਤਰ੍ਹਾਂ ਦੀ ਕਲੈਕਸ਼ਨ ਦੇਖਣ ਲਈ ਤੁਸੀਂ ਸਾਨੂੰ WhatsApp ਤੇ ਮੈਸੇਜ ਕਰ ਸਕਦੇ ਹੋ, ਸਾਡਾ WhatsApp group join ਕਰ ਸਕਦੇ ਹੋ, ਰੀਸੇਲਿੰਗ ਵੀ ਕਰ ਸਕਦੇ ਹੋ। ਅਗਰ ਮੇਰੀਆਂ ਭੈਣਾਂ ਘਰ ਬੈਠ ਕੇ ਆਨਲਾਈਨ ਵਰਕ ਕਰਨਾ ਚਾਹੁੰਦੇ ਹੋ, ਉਹ ਵੀ ਕਰ ਸਕਦੀਆਂ ਨੇ। ਇੱਕ ਆਹ ਸੂਟ ਆਪਾਂ ਹੋਰ ਰੈਡੀ ਕੀਤਾ ਸੀਗਾ ਵਰਕ ਦਾ, machine work ਦਾ, ਬਹੁਤ ਹੀ ਸੋਹਣਾ। So cash on delivery available ਨਹੀਂ ਹੈਗੀ, ਪੇਮੈਂਟ ਐਡਵਾਂਸ 'ਚ ਹੁੰਦੀ ਹੈ। ਜੋ ਤੁਸੀਂ ਆਰਡਰ ਤੇ ਬੁੱਕ ਕਰਵਾਉਂਦੇ ਹੋ, ਉਹਦੀ ਹਾਫ ਪੇਮੈਂਟ ਪਹਿਲਾਂ ਹੁੰਦੀ ਹੈ, ਬਾਕੀ ਜਦੋਂ ਸੂਟ ਰੈਡੀ ਹੋ ਜਾਏਗਾ ਉਸ ਤੋਂ ਬਾਅਦ ਫੁੱਲ ਪੇਮੈਂਟ ਕਰਕੇ ਸੂਟ ਤੁਹਾਡੇ ਤੱਕ ਪਹੁੰਚਾਵਾਂਗੇ। ਇਹ ਪਸ਼ਮੀਨਾ ਦਾ ਫੈਬਰਿਕ ਆਪਣੇ ਕੋਲ ਆਇਆ, ਤੁਸੀਂ ਇਹਨਾਂ ਤੇ ਕੋਈ ਵੀ ਡਿਜ਼ਾਈਨ ਵਰਕ ਕਰਵਾ ਸਕਦੇ ਹੋ, machine work. ਇਹ ਪਿਓਰ ਪਸ਼ਮੀਨਾ ਦੇ suits ਨੇ, ਕਲਰ ਅਵੇਲੇਬਲ ਨੇ। ਸੋ ਇਹਨਾਂ ਤੇ ਮੇਰੇ ਭੈਣਾਂ ਨੇ ਜਿਹੜਾ ਵੀ ਡਿਜ਼ਾਈਨ, ਤਾਂ ਇਹ ਪਸ਼ਮੀਨਾ ਦੇ suits ਆਪਣੇ ਕੋਲ ਅਵੇਲੇਬਲ ਨੇ। ਬਹੁਤ ਫਾਈਨ ਕੁਆਲਿਟੀ ਹੋਏਗੀ, ਬੁਰ ਨਹੀਂ ਆਏਗੀ ਇਸ ਵਿੱਚ। ਕਲਰ ਆਪਸ਼ਨ ਤੁਸੀਂ ਦੇਖ ਹੀ ਸਕਦੇ ਹੋ। ਇਸ ਤਰ੍ਹਾਂ ਦੀ ਕਲੈਕਸ਼ਨ ਮੈਂ ਤੁਹਾਨੂੰ ਦੇਖਿਆ ਵੀ ਇਹ ਦੱਸਿਆ ਹੀ ਹੈ ਪਹਿਲਾਂ ਵੀ ਹਰ ਵੀਕ ਨਵੀਂ ਨਵੀਂ ਕਲੈਕਸ਼ਨ ਆਉਂਦੀ ਰਹਿੰਦੀ ਹੈਗੀ, ਕਲਰ ਆਪਸ਼ਨਸ ਤੁਹਾਨੂੰ ਮਿਲਦੇ ਰਹਿਣਗੇ। ਸੋ ਜਿਨ੍ਹਾਂ ਨੇ ਵੀ ਪਸ਼ਮੀਨਾ ਦੇ ਫੈਬਰਿਕ ਦੇ ਉੱਤੇ ਵਰਕ ਕਰਵਾਉਣਾ, ਮੈਸੇਜ ਡੀਐਮ ਮੈਨੂੰ ਕਰ ਸਕਦੇ ਹੋ। Thank you so much video ਦੇਖਣ ਲਈ।